ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਇੱਕ ਨਵਾਂ ਸ਼ੌਂਕ ਕਰਾਉਂਦੇ ਆ ਤੁਹਾਨੂੰ। ਇੱਕ ਭਰਾ ਦੇ ਕੋਲ ਆਏ ਆ, ਲੁਧਿਆਣੇ ਸ਼ਹਿਰ ਦਾ ਸ਼ੌਂਕ ਆ। ਇਹਦੇ ਵਿੱਚ ਬਾਈ ਨੇ ਨਾ ਬੜੇ ਵਧੀਆ ਵਧੀਆ ਕਬੂਤਰ ਰੱਖੇ ਹੋਏ ਆ, ਬਾਜ਼ੀਆਂ ਵੀ ਛੱਡਦੇ ਨੇ, ਘਰ ਵਾਲੀਆਂ ਬਾਜ਼ੀਆਂ ਉੱਡਦੀਆਂ ਇਸ ਤਹਿ ਤੋਂ। ਤੇ ਕਬੂਤਰ ਬਹੁਤ ਸੋਹਣੇ ਸੀ ਵੀਰ ਦੇ, ਵਿੱਚ ਨਾ ਬੜੇ ਕਾਲਸਰੇ ਵੀ ਬਾਈ ਨੇ ਰੱਖੇ ਹੋਏ ਆ ਤੇ ਮਲਵਈ ਵੀ ਰੱਖੇ ਹੋਏ ਆ, ਤੇ ਵਧੀਆ ਉਡਾਣ ਵੀ ਆਉਂਦੀ ਆ। ਮੈਂ ਕਿਹਾ ਭਰਾਵਾਂ ਨੂੰ ਕਰਾਉਣੇ ਸ਼ੌਂਕ, ਆਏ ਸੀ ਮਿਲਣ ਵਾਸਤੇ ਵੀਰ ਨੂੰ। ਤੇ ਬਾਈ ਦੇ ਕੋਲ ਇੱਕ ਚੱਪ ਕਰੈਸ਼ੂਆਂ ਦਾ ਜੋੜਾ ਆ, ਬਾਹਲਾ ਹੀ ਸੋਹਣਾ ਆ। ਤੁਹਾਨੂੰ ਨੇੜੇ ਤੋਂ ਮੈਂ ਦਿਖਾਉਣਾ, ਨੇੜੇ ਹੋ ਗਏ, ਪਰਾਂ ਤੇ ਆ, ਨਵੇਂ ਪਰਾਂ ਤੇ ਆਉਂਦੇ ਦੇ ਆ, ਪਰ ਲੱਗਦਾ ਬਾਈ ਨੇ ਖਿੱਚੇ ਹੋਏ ਆ। ਤੇ ਆਹ ਬੈਠਾ ਬਾਈ, ਪੈਰਾਂ ਤੇ ਮੌਜ ਆ, ਦੋਨੇ ਇੱਕੋ ਜਿਹੇ ਆ, ਖੱਟੀਆਂ ਅੱਖਾਂ ਦੇ ਆ। ਇਹ ਕਾਲਸਰੇ ਦੇ ਪਿਛਲੇ ਬੰਨੇ ਆ। ਇਹ ਦੇਖੋ ਬਾਈ, ਆ ਆ ਬਹੁਤ ਸੋਹਣੇ ਆ ਚੱਪ ਕਰੈਸੂ ਦੋਨੇ, ਨਵੇਂ ਪਰਾਂ ਤੇ ਆਉਣ ਦੇ ਆ। ਸੁਣਿਆ ਵੀ ਇਹਨਾਂ ਦੀ ਨਾ ਉਡਾਰ ਬਹੁਤ ਹੁੰਦੀ ਆ ਬਾਈ। ਨੇੜੇ ਹੋ ਕੇ ਦਿਖਾਉਂਦੇ ਆ ਤੁਹਾਨੂੰ। ਇਹ ਕਿੱਧਰ ਗਿਆ? ਆ ਬੈਠਾ ਇੱਕ ਤਾਂ ਚਿੱਟੇ ਦੇ ਪਿੱਛੇ, ਤੇ ਇੱਕ ਉਹ ਪਿੱਛੇ ਬੈਠਾ ਖੱਟੀਆਂ ਦਾ ਕਾਲਸਰੇ ਦੇ। ਆਹ ਬਾਈ ਨੇ ਇੱਕ ਟੈਡੀ ਸ਼ਾਇਦ ਵਿੱਚ ਰੱਖਿਆ ਹੋਇਆ। ਇਹ ਜਿਹੜੇ ਚੱਪ ਕਰੈਸ਼ੂ ਆ ਨਾ, ਇਹ ਜਿੱਥੇ ਕਿ ਜਿੰਨੇ ਕੁ ਮੈਂ ਉੱਡਦੇ ਦੇਖਿਆ ਫੁੱਲ ਹੀ ਉਡਾਰ ਦਿੰਦੇ ਆ। ਹਾਂ, ਵਿੱਚ ਮਾੜੇ ਵੀ ਹੁੰਦੇ ਆ, ਇਹ ਨਹੀਂ ਕਹਿੰਦੇ ਵੀ ਜਿਹੜੇ ਨਸਲੀ ਆ ਨਾ, ਨਸਲੀਆਂ ਦੀ ਉਡਾਰ ਬਹੁਤ ਆਉਂਦੀ ਆ। ਤੇ ਆਹ ਕਬੂਤਰਾਂ ਦੀ ਖੜਾਨ ਦੇਖੋ ਜਿਹੜੇ ਖੜੇ ਆ ਸਾਹਮਣੇ, ਹਾਂ ਦੇਖੋ ਨਸਲਾਂ, ਬਹੁਤ ਹੀ ਸੋਹਣੇ ਸੋਹਣੇ ਪਰਿੰਦੇ ਬਾਈ ਦੇ ਕੋਲ। ਐ ਦੇਖੋ ਬਾਈ, ਚਿੱਟਾ ਕਬੂਤਰ ਹੈ, ਚਿੱਟੀਆਂ ਦਾ ਆ, ਪੂਰਾ ਵਧੀਆ। ਹਾਂ, ਇੱਕ ਨਾਲ ਕਬੂਤਰੀ ਖੜੀ ਆ, ਚਿੱਟੀ ਕਾਲੀ ਅੱਖ ਦੀ ਆ ਸ਼ਾਇਦ। ਉਹ ਕਬੂਤਰ ਦਾ ਕੱਦ ਦੇਖੋ ਜਿਹੜਾ ਪਿੱਛੇ ਖੜਾ ਬਾਈ ਖੱਟੀਆਂ ਦਾ। ਬਾਹਲੇ ਵਧੀਆ ਵਧੀਆ ਉੱਚੇ ਲੰਬੇ ਕਬੂਤਰ ਆ ਵੀਰ ਦੇ ਕੋਲ। ਕਬੂਤਰਾਂ ਦੀ ਗੱਲ ਕਰੀਏ, ਕਬੂਤਰ ਕਿਸੇ ਭਰਾ ਕੋਲ ਨਹੀਂ ਅੱਜ ਕੱਲ੍ਹ ਮਾੜੇ ਦੇਖਿਆ ਜਾਵੇ, ਕਿਤੇ ਵੀ ਜਾਈਦਾ ਜਾ ਕੇ ਦੇਖੀਦਾ, ਪੂਰੀਆਂ ਵਧੀਆ ਨਸਲਾਂ ਮਿਲਦੀਆਂ ਨੇ। ਆਹ ਕਬੂਤਰ ਦੇਖੋ, ਆਹ ਇੱਕ ਟੈਡੀਆਂ ਦੇ ਵਿੱਚੋਂ ਲੱਗਦਾ ਆ, ਤੇ ਆਹ ਨੀਲੀ ਆ ਬਾਈ, ਇਹ ਵੀ ਨਵੇਂ ਪਰਾਂ ਤੇ ਆ। ਇਹ ਜਿਹੜੇ ਪੱਟੇ ਗਏ ਮੇਰੇ ਖਿਆਲ ਨਾਲ ਬਾਜ਼ੀਆਂ 'ਚ ਹੀ ਉੱਡਣਗੇ ਬਾਈ ਹੁਣ, ਮਤਲਬ ਵੀ ਉਡਾਣ ਲਈ ਤਿਆਰੀ ਆ। ਬੈਰੀ ਦੇ ਹੱਥੋਂ ਜਿਹੜੇ ਬਚ ਗਏ ਉਹ ਤੇ ਉੱਡਣਗੇ ਉੱਡਣਗੇ। ਇੱਕ ਆਹ ਸ਼ਾਹ ਅੱਖ ਆ, ਪੈਰਾਂ ਤੇ ਇਹਦੇ ਵੀ ਡੱਕੇ ਆ।
ਆਹ ਕਬੂਤਰ ਬਹੁਤ ਸੁਨੱਖਾ ਲੱਗਾ, ਚਿੱਟੀਆਂ ਅੱਖਾਂ ਦਾ, ਵਜੂਦ ਬੜਾ ਤਗੜਾ ਹੈ ਕਬੂਤਰ ਦਾ, ਖੜਾਣ ਵੀ ਬਹੁਤ ਸੋਹਣੀ ਹੈ ਇਹਦੀ, ਤੇ ਅੱਖਾਂ ਕਿੱਦਾਂ ਇਹਦੀ ਚਮਕ ਦੂਰੋਂ ਚਮਕਦੀਆਂ ਨੇ। ਨਸਲੋਂ ਵੀ ਚੰਗਾ ਹੀ ਲੱਗਦਾ ਆ, ਜਿਵੇਂ ਉਹ ਨਹੀਂ ਹੁੰਦੇ ਸਹਾਰਨਪੁਰੀ ਇਹ, ਇਵੇਂ ਆ। ਇਹਦੀ ਪੂਛ ਇਹਦੀ ਕਾਲੀ ਆ ਸ਼ਾਇਦ, ਹਾਂ ਕਾਲੀ ਪੂਛ ਦਾ ਕਬੂਤਰ ਆ ਬਾਈ ਇਹ। ਤੇ ਇੱਕ ਆਹ ਦੇਖੋ ਕਾਲੀਆਂ ਦਾ ਕਾਲਸਰਾ ਵੀ ਆ। ਇਹ ਚੱਪ ਆ ਗਿਆ ਲਾਗੇ, ਦੇਖੋ ਹੁਣ ਇਹਦੇ ਦੀ ਕੁਆਲਿਟੀ। ਪੈਰਾਂ ਦੇ ਉੱਤੇ ਇਹਨਾਂ ਦੇ ਨਲੀ ਪੈਰੀ, ਨਲੀ ਮੌਜ, ਨਲੀ ਪੈਰੇ ਆ, ਮੌਜ ਆ, ਲੱਤਾਂ ਦੇ ਨਾਲ ਨਾਲ ਆ ਜਿਹੜੀ, ਵੱਡੀ ਨਹੀਂ ਹੈਗੀ। ਇੱਕ ਇਹ ਉੱਪਰ ਬਹਿ ਗਿਆ। ਤੇ ਆਹ ਕਬੂਤਰ ਦੇਖੋ, ਇਹਦਾ ਕਲਰ ਕਿੰਨਾ ਵਧੀਆ, ਇੱਧਰ ਉੱਧਰ ਬੈਠ ਰਿਹਾ, ਠਾਪੇ ਲਾ ਰਿਹਾ ਇੱਕ। ਤੇ ਆਹ ਆ ਗਿਆ ਫੇਰ ਬਾਈ, ਦੇਖੋ ਸਾਣ, ਰੰਗ ਵੀ ਬਹੁਤ ਸੋਹਣਾ ਆ, ਖੂਬਸੂਰਤੀ ਆ ਕਬੂਤਰ ਦੀ। ਇੱਕ ਇਹ ਕਾਲੀ ਮੱਖੀ ਵਾਲੀ ਕਬੂਤਰੀ ਆ, ਪਤਾ ਨਹੀਂ ਕਬੂਤਰ ਆ। ਆ ਆ ਗਿਆ ਨੀਚੇ। ਕੁਝ ਆ ਖੁੱਡੇ ਦੇ ਵਿੱਚ ਕਬੂਤਰੀਆਂ ਨੇ ਬਾਈ ਉੱਡਣ ਵਾਲੀਆਂ। ਇਹ ਦੇਖੋ, ਕਰੋ ਸ਼ੌਂਕ ਮੇਰੇ ਵੀਰ, ਕਿੱਦਾਂ ਦੀਆਂ ਲੱਗਦੀਆਂ ਦੱਸਣਾ ਜ਼ਰੂਰ ਆ ਬਾਈ। ਇਹ ਕਬੂਤਰੀਆਂ ਨੇ ਤੇ ਦੂਜੀ ਸਾਈਡ ਜਿਹੜੇ ਉਹ ਕਬੂਤਰ ਨੇ। ਇੱਕ ਨੀਲੀ ਆ ਵੀ ਆ। ਇੱਧਰ ਨਰ, ਇਹਦੇ ਵਿੱਚ ਨਰ ਆ ਬਾਈ। ਐ ਦੇਖੋ।
ਆਹ ਸਾਡੇ ਘਰ ਦਾ ਆਹ ਬੈਠਾ ਚਿੱਟਾ।
ਹੂੰ ਹੂੰ ਬਾਕੀ ਬਾਈ ਕਿੱਦਾਂ ਦਾ ਲੱਗਦਾ ਸ਼ੌਂਕ ਦੱਸਿਓ ਜ਼ਰੂਰ, ਤੇ ਨਵੀਂ ਵੀਡੀਓ ਲੈ ਕੇ ਮਿਲਦੇ ਹਾਂ ਬਹੁਤ ਛੇਤੀ। ਦਿਓ ਇਜਾਜ਼ਤ, ਧੰਨਵਾਦ, ਸ਼ੁਕਰੀਆ, ਮਿਹਰਬਾਨੀ।